ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਪਿਆਰਿਓ ਸਿੰਘਾਂ ਦੀ ਬੇਨਤੀ ਪ੍ਰਵਾਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ, ਤੀਰ ਮੱਲੀਆਂ ਨੇ ਬੀੜ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਮਹਾਰਾਜ ਨੇ ਫਿਰ ਆਪਣੇ ਮੁਖਾਰਬਿੰਦ ਤੋਂ ਦਮਦਮਾ ਸਾਹਿਬ ਦੀ ਧਰਤੀ ਤੇ ਸਾਰੀ ਬਾਣੀ ਆਪ ਉਚਾਰਨ ਕਰਕੇ ਭਾਈ ਮਨੀ ਸਿੰਘ ਜੀ ਤੋਂ ਲਿਖਵਾਈ। ਨੌ ਮਹੀਨੇ ਨੌ ਦਿਨ ਨੌ ਘੜੀਆਂ ਨੌ ਪਲਾਂ ਦੇ ਵਿੱਚ ਬਾਣੀ ਸੰਪੂਰਨ ਹੋਈ। ਜੈ ਜੈਵੰਤੀ ਰਾਗ ਚੜਾਇਆ ਇਸ ਬਾਣੀ ਦੇ ਬੀੜ ਦੇ ਅੰਦਰ। ਇਕੱਤੀਵਾਂ ਰਾਗ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਸਤਿਗੁਰ ਪਾਤਸ਼ਾਹ ਨੇ ਇਸ ਬੀੜ ਦੇ ਅੰਦਰ ਅੰਕਿਤ ਕੀਤੀ। ਜਦੋਂ ਬੀੜ ਹੁਣ ਸੰਪੂਰਨ ਹੋਈ, ਉਸ ਸਮੇਂ ਸਾਧ ਸੰਗਤ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਭਾਈ ਮਨੀ ਸਿੰਘ ਜੀ, ਬੀੜ ਹੁਣ ਜਿਹੜੀ ਹੈ ਇਹ ਸੰਪੂਰਨ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰਮੁਖ ਪਿਆਰਿਓ ਇਹ ਵੀ ਬੜੀ ਵੱਡੀ ਵਿਲੱਖਣਤਾ ਹੈ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਪਹਿਲੀ ਬੀੜ ਲਿਖਾਈ ਹੈ, ਮਹਾਰਾਜ ਲਿਖਾ ਕੇ ਕਹਿੰਦਾ ਪਹਿਲਾਂ ਬਾਣੀ, ਫਿਰ ਸੁਣਦੇ ਵੀ, ਕਹਿੰਦੇ ਵੀ ਸਾਨੂੰ ਸੁਣਾਓ ਵੀ। ਉਹਨੂੰ ਦੁਬਾਰੇ ਪੜਚੋਲਿਆ ਜਾਂਦਾ ਬਾਣੀ ਨੂੰ, ਤੇ ਇਹਦੇ ਸ਼ਬਦ ਪੂਰੇ ਹੁੰਦੇ। ਕਈ ਜਗ੍ਹਾ ਤੇ ਮਹਾਰਾਜ ਨੇ ਫਿਰ ਇਹ ਸ਼ਬਦ ਲਿਖਿਆ ਸੁੱਧ ਕੀਚੇ। ਕਈ ਜਗ੍ਹਾ ਤੇ ਨਾ ਬਾਣੀ ਆਉਂਦੀ ਹੈ ਸੁੱਧ ਕੀਚੇ, ਭਾ ਮਹਾਰਾਜ ਨੇ ਇਕੱਲਾ ਲਿਖਾ ਕੇ ਨਹੀਂ ਛੱਡਿਆ, ਆਪ ਨੂੰ ਸੁੱਧ ਵੀ ਕਰਿਆ, ਪੜ੍ਹਿਆ, ਸੁਣਿਆ, ਆਪ ਸੁਣਿਆ ਵੀ, ਆਪ ਦਰਸ਼ਨ ਵੀ ਕਰੇ। ਹੁਣ ਜਦੋਂ ਬੀੜ ਸੰਪੂਰਨ ਹੋਈ ਪਿਆਰਿਓ, ਮਹਾਰਾਜ ਨੇ ਬੀੜ ਸੰਪੂਰਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਭਾਈ ਮਨੀ ਸਿੰਘ ਔਰ ਸੰਗਤਾਂ ਕਹਿਣ ਲੱਗੇ, ਮਹਾਰਾਜ ਜੀ ਇਸ ਬੀੜ ਦੇ ਅੰਦਰ ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਉਚਾਰਨ ਲਿਖਵਾ ਦਿੱਤੀ ਹੈ, ਉਚਾਰੀ ਹੋਈ ਬਾਣੀ ਦਰਜ ਕੀਤੀ ਹੈ। ਮਹਾਰਾਜ ਤੇ ਵਾਜਾਂ ਵਾਲਿਆ ਤੁਹਾਡੀ ਵੀ ਬਾਣੀ ਹੈ, ਤੁਸੀਂ ਆਪਣੀ ਬਾਣੀ ਇਸ ਬੀੜ ਦੇ ਅੰਦਰ ਕਿਉਂ ਨਹੀਂ ਲਿਖਵਾਈ? ਬਾਣੀ ਤੁਹਾਡੀ ਵੀ ਹੈ, ਤੁਸੀਂ ਆਪਣੀ ਬਾਣੀ ਇਸ ਬੀੜ ਦੇ ਅੰਦਰ ਕਿਉਂ ਨਹੀਂ ਅੰਕਿਤ ਕੀਤੀ? ਜਿਹੜਾ ਬਚਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਨਾ, ਗੁਰਮੁਖ ਪਿਆਰਿਓ, ਦੁਨੀਆ ਦਾ ਕੋਈ ਰਹਿਬਰ ਪੀਰ ਪੈਗੰਬਰ ਇਹ ਗੱਲ ਨਹੀਂ ਕਹਿ ਸਕਦਾ। ਸਤਿਗੁਰ ਪਾਤਸ਼ਾਹ ਕਹਿੰਦੇ, ਖਾਲਸਾ ਜੀ ਆਪਣੀ ਬਾਣੀ ਮੈਂ ਇਸ ਬੀੜ ਦੇ ਅੰਦਰ ਤਾਂ ਨਹੀਂ ਲਿਖਾਈ ਕਿਉਂਕਿ ਮੇਰੀ ਬਾਣੀ ਵਿੱਚ ਮੇਰੀ ਆਪਣੀ ਕਥਾ ਹੈ।
ਜਿਹੜੀ ਮੇਰੀ ਬਾਣੀ ਹੈ, ਸਤਿਗੁਰੂ ਕਹਿੰਦੇ ਸਾਡੀ ਬਾਣੀ ਵੀ ਸਾਡੀ ਆਪਣੀ ਕਥਾ ਹੈ। ਤੇ ਇਹ ਜਿਹੜਾ ਗੁਰੂ ਬਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਸਥਾਪਨਾ ਹੋਈ ਹੈ ਬੀੜ ਦੀ, ਸਤਿਗੁਰ ਕਹਿੰਦੇ ਇਹ ਬੀੜ ਦੇ ਅੰਦਰ, ਇਸ ਗ੍ਰੰਥ ਦੇ ਅੰਦਰ ਨਿਰੰਕਾਰ ਦੀ ਕਥਾ ਹੈ, ਪਰਮੇਸ਼ਰ ਦੀ, ਪਰਮਾਤਮਾ ਦੀ ਵਡਿਆਈ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਤੇ ਸਾਡੀ ਬਾਣੀ ਅੰਦਰ ਮੇਰੀ ਆਪਣੀ ਕਥਾ ਹੈ। ਫਿਰ ਸਿੰਘਾਂ ਨੇ ਸਵਾਲ ਕੀਤਾ, ਕਹਿਣ ਲੱਗੇ ਮਹਾਰਾਜ ਇਹ ਦੱਸੋ, ਜਦ ਪਹਿਲੇ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਅੰਦਰ ਆਪਣੀ ਕਥਾ ਨਹੀਂ ਲਿਖੀ, ਫਿਰ ਬਾਜਾਂ ਵਾਲਿਆ ਤੈਂ ਕਿਉਂ ਲਿਖੀ ਇਹ ਗੱਲ? ਤੈਨੂੰ ਕੀ ਜ਼ਰੂਰਤ ਪਈ ਇਹ ਬਾਣੀ ਲਿਖਣ ਦੀ, ਆਪਣੀ ਕਥਾ ਆਪਣੀ ਬਾਣੀ ਵਿੱਚ? ਨਾ ਬਾਬੇ ਨਾਨਕ ਨੇ, ਨਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਨਾ ਗੁਰੂ ਅਮਰਦਾਸ ਮਹਾਰਾਜ ਜੀ ਨੇ, ਕਿਸੇ ਗੁਰੂ ਸਾਹਿਬਾਨ ਨੇ ਆਪਣੀ ਬਾਣੀ 'ਚ ਆਪਣੀ ਕਥਾ ਨਹੀਂ ਲਿਖੀ, ਕੇਵਲ ਤੇ ਕੇਵਲ ਉਸਤਤ ਵਡਿਆਈ।